ਜਿਹੜੀ ਪੁਲਿਸ ਆ ਉਹਨੂੰ ਅੱਗੇ ਕਰ ਰਹੇ ਆ। ਇਹੀ ਪੁਲਿਸ ਨੇ ਜਿਹੜੇ ਇਹ ਝੂਠੇ ਇੱਕ SC act ਸਾਡੇ ਮੇਰੇ ਬਹੁਤ ਹੀ ਕਰੀਬੀ ਪਟਿਆਲੇ ਦਾ, ਉਹਦੇ 8 ਤਰੀਕ ਨੂੰ ਹਾਰ ਹੋਈ ਆ ਦਿੱਲੀ, 8 ਤਰੀਕ ਨੂੰ ਹਾਰ ਹੋਈ ਆ ਆਮ ਆਦਮੀ ਦੀ। 10 ਤਰੀਕ ਨੂੰ ਇਹ ਭਗਵੰਤ ਮਾਨ ਆ ਕੇ FIR ਦਰਜ ਕਰ ਰਹੇ ਆ, ਕਿਉਂਕਿ ਉੱਥੇ ਅਸੀਂ ਕੰਪੇਨ ਕੀਤੀ, ਸਾਰੇ ਪੰਜਾਬੀ ਤੇ ਸਿੱਖ ਆ ਜਿਹੜੇ, ਉਹਨਾਂ ਨੇ ਵੋਟ bjp ਨੂੰ ਪਾਈ, bjp ਦੀ ਜਿੱਤ ਹੋਈ। ਉਸ ਘਬਰਾਹਟ ਤੋਂ ਇਹ FIR ਦਰਜ ਮੈਂ ਤੁਹਾਨੂੰ ਦਊਂਗਾ। ਇੱਕ ਟੈਲੀਫੋਨ ਆਉਂਦਾ ਕਿਸੇ ਦਾ, ਉਹਨੂੰ ਕਹਿੰਦੇ ਜੀ, ਕਿਸੇ ਦਾ ਟੈਲੀਫੋਨ ਆਇਆ ਅਤਰੀ ਸਾਹਿਬ ਨੂੰ, ਕਿਸੇ ਔਰ ਮਤਲਬ ਕਿਸੇ ਦਾ, ਉਹਨਾਂ ਨੇ ਨਹੀਂ ਕੀਤਾ, ਉਹਨਾਂ ਦਾ ਫੋਨ ਆਇਆ ਉਹਨਾਂ ਨੂੰ। ਅਖੇ ਜਦੋਂ ਉਹਨਾਂ ਨੇ ਕਿਹਾ, ਫੋਨ ਚੱਕਿਆ, ਉਹ ਕਹਿਣ ਲੱਗੇ ਤੂੰ ਤਾਂ ਕੋਈ SC ਬੋਲ ਰਹੇ ਆ। ਉਹਨਾਂ ਨੂੰ ਕੀ ਪਤਾ ਫੋਨ ਤੇ ਕੌਣ, ਕਿਹਦਾ ਫੋਨ ਆਇਆ, ਕੋਈ SC ਆ ਜਾਂ ਜਨਰਲ ਆ ਜਾਂ ਕੋਈ OBC ਆ। ਉਹ ਤੇ ਇੱਕ ਕਾਰੋਬਾਰੀ ਰਾਜੀਵ ਰਾਜਾ, ਅੱਜ ਉਹਨਾਂ ਨੂੰ ਪੁਲਿਸ ਜੇਲ੍ਹ ਚਲੇ ਗਏ ਆਪਣੀ ਜੁਡੀਸ਼ਰੀ ਦੀ। ਤੇ ਮੈਨੂੰ ਦੱਸੋ ਵੀ ਕਿਹੜੇ ਪੈਸੇ ਰਿਕਵਰ ਹੋਏ ਨੇ ਉਹ ਤੋਂ ਜਿਹੜੇ ਉਹਨੇ 30 CM ਤੇ, ਇੱਕ ਨਕਲੀ CM ਤੇ ਜਿਹੜਾ ਹੋਸ਼ 'ਚ ਹੀ ਨਹੀਂ ਹੁੰਦਾ ਚੀਫ ਮਿਨਿਸਟਰ, ਉਹ ਸ਼ਰਾਬ ਦੇ ਨਸ਼ੇ 'ਚ ਤੁਹਾਨੂੰ ਆਰਡਰ ਕਰਦਾ ਏ ਵੀ ਤੁਸੀਂ ਇਹ ਕੰਮ ਜਿਹੜਾ ਬਾਹਰ ਨਹੀਂ ਨਿਕਲ ਸਕਦਾ। ਨਹੀਂ, ਚੀਫ ਮਿਨਿਸਟਰ ਆ ਕੇ ਮੇਰੇ ਨਾਲ ਗੱਲ ਕਰੇ ਜੇ ਹਿੰਮਤ ਆ। ਪਰ ਅੱਜ ਇਹ ਸਾਬਤ ਹੋ ਗਿਆ CM ਸਾਡਾ ਭਗੌੜਾ ਏ, ਕਿਸੇ ਨੂੰ ਉਹ ਫੇਸ ਨਹੀਂ ਕਰ ਸਕਦਾ। ਕੱਲ ਵੀ ਗਏ, ਮੈਂ ਦੇਖ ਰਿਹਾ ਸੀ ਕਿਤੇ ਜੋ ਪਿੱਛੋਂ MLA ਰੌਲਾ ਪਾ ਰਹੇ ਆ ਵੀ CM ਗੇੜਾ ਕੱਢ ਗਿਆ, ਆਪਣੇ ਨਿੱਜੀ MLA ਜਿਹੜੇ ਉਸ ਏਰੀਏ ਦੇ, ਉਹਨਾਂ ਨੂੰ ਨਹੀਂ ਦੱਸਿਆ।
बॉस, मेरे माइक के
ਪਰ ਮੈਂ ਹੁਣ ਕੁਰਸੀ ਮੰਗ ਰਿਹਾ ਸੀ ਵੀ ਕੁਰਸੀ ਰੱਖੋ ਉਹਦੇ ਬਰਾਬਰ ਤੇ ਚੀਫ ਮਿਨਿਸਟਰ ਆਵੇ, ਮੇਰੇ ਬਹਿ ਕੇ ਮੇਰੇ ਨਾਲ ਗੱਲ ਕਰੇ, ਡਿਬੇਟ ਕਰੇ। ਪਰ ਚੀਫ ਮਿਨਿਸਟਰ ਇਸ ਵੇਲੇ ਭੱਜ ਗਿਆ। ਇਹ ਭਗੌੜੇ ਨੇ punjab ਦੇ।
रवनीत जी, आपके तो साथी रहे लोकसभा में पुराने, आप टाइम लेके मिल लेते हैं।
ਪੋਲੀਟੀਕਲ ਮੈਂ ਪੁੱਛੂੰ ਅੰਦਰੋਂ। ਮੈਂ ਲਗਾਤਾਰ 8-10 ਤਰੀਕ ਤੋਂ ਬਾਅਦ ਮੈਂ ਇਹਨਾਂ ਦੇ CM house ਦੇ ਰਿਕਾਰਡ ਚੈੱਕ ਕਰ ਸਕਦੇ ਹੋ, ਲਗਾਤਾਰ ਮੈਂ ਇਹਨਾਂ ਦੇ ਟੈਲੀਫੋਨ ਆਪਰੇਟਰਾਂ ਤੋਂ ਕਹਿ ਕੇ ਗੱਲ ਕਰ ਰਿਹਾ। ਅੱਜ ਵੀ ਮੈਂ ਆਉਣ ਤੋਂ ਪਹਿਲਾਂ ਗੱਲ ਕੀਤੀ ਵੀ ਮੈਂ ਆ ਰਿਹਾ, ਮੈਨੂੰ ਟਾਈਮ ਦੇ ਦਿਓ। ਪਰ ਗੱਲ ਕਰੂ ਕਿਵੇਂ ਬੰਦਾ? ਜਿਹੜਾ ਬੰਦਾ ਕਮਜ਼ੋਰ ਹੋਵੇ, ਜਿਹੜਾ ਬੰਦਾ ਝੂਠਾ ਹੋਵੇ, ਉਹ ਕਿਵੇਂ ਗੱਲ ਕਰ ਸਕਦਾ?
आज आपको नहीं मिल रहे तो फिर आगे क्या
ਮੈਂ ਤਾਂ ਉੱਥੇ ਵੀ ਪਹੁੰਚਿਆ ਸੀ, ਮੈਂ ਤਾਂ ਉੱਥੇ ਵੀ ਪਹੁੰਚਿਆ ਸੀਗਾ ਅੰਮ੍ਰਿਤਸਰ ਵੀ, ਉੱਥੋਂ ਵੀ ਭੱਜ ਗਏ।
नहीं, अब अब आपको यहाँ भी नहीं मिल रहे हैं, क्या स्ट्रेटजी है आपकी?
ਉੱਥੋਂ ਵੀ ਭੱਜੇ। ਭਾਈ, ਮੇਰਾ ਕੰਮ ਸਿਰਫ ਇਹ ਦਿਖਾਉਣਾ ਸੀ, ਜੇ ਬੰਦਾ ਸੱਚਾ ਹੋਵੇ, ਜੇ ਬੰਦਾ ਸੱਚਾ ਹੋਵੇ ਤਾਂ ਮੇਰੇ ਮੂੰਹ ਤੇ ਆ ਕੇ ਗੱਲ ਕਰਦਾ, ਮੇਰੇ ਨਾਲ ਆ ਕੇ ਗੱਲ ਕਰ ਸਕਦੇ ਸੀ। ਜਦੋਂ ਬੰਦਾ ਝੂਠਾ ਹੁੰਦਾ, ਉਹ ਭੱਜਦਾ ਏ। ਨਹੀਂ, ਚੀਫ ਮਿਨਿਸਟਰ ਕਦੇ ਲੁਕਦਾ ਦੇਖਿਆ ਘਰਾਂ 'ਚ? ਮੂਹਰਲੇ ਗੇਟ ਤੇ ਗਏ, ਉੱਥੇ ਪੁਲਿਸ ਲਵਾਤੀ। ਅਸੀਂ ਵੀ CM house 'ਚ ਰਹਿੰਦੇ ਰਹੇ ਹਾਂ, ਮੈਨੂੰ ਪਤਾ ਰਾਹ ਕਿਹੜੇ ਨੇ CM house ਦੇ। ਮੈਂ ਇਹ CM house 'ਚ ਰਹਿੰਦਾ ਰਿਹਾ, ਸਾਡੇ ਵੇਲੇ ਦਾ ਹੀ ਬਣਿਆ ਹੋਇਆ, ਤੇ ਇਸ ਕਰਕੇ ਮੈਨੂੰ ਇਹ ਗੇਟ ਭੁੱਲੇ ਨੇ CM house ਦੇ ਵੀ ਕਿੱਧਰ CM ਦੇ ਗੇਟ ਆ।
ਕੇਜਰੀਵਾਲ ਦੀ ਹਾਰ
ਇਹ ਵਿਚਾਰੇ ਮੂਹਰੇ ਲੱਗੇ ਰਹਿ ਗਏ, ਮੈਂ ਜਦੀ ਪਿੱਛੋਂ ਆ ਕੇ।
अच्छा, कल उन्होंने क्लैरिफाई कर दिया कि अरविंद केजरीवाल नहीं चलाएंगे, हम ही
ਇਸ ਕਰਕੇ ਪੁਲਿਸ ਇਹਨਾਂ ਦੀ ਇੰਨੀ ਵੀ ਹੁਸ਼ਿਆਰ ਨਹੀਂ ਗੀ। ਜਿਹੜੀ ਪੁਲਿਸ ਆ ਉਹਨੂੰ ਅੱਗੇ ਕਰ ਰਹੇ ਆ। ਇਹੀ ਪੁਲਿਸ ਨੇ ਜਿਹੜੇ ਇਹ ਝੂਠੇ ਇੱਕ SC act ਸਾਡੇ ਮੇਰੇ ਬਹੁਤ ਹੀ ਕਰੀਬੀ ਪਟਿਆਲੇ ਦਾ, ਉਹਦੇ 8 ਤਰੀਕ ਨੂੰ ਹਾਰ ਹੋਈ ਆ ਦਿੱਲੀ 'ਚ। 8 ਤਰੀਕ ਨੂੰ ਹਾਰ ਹੋਈ ਆ ਆਮ ਆਦਮੀ ਦੀ। 10 ਤਰੀਕ ਨੂੰ ਇਹ ਭਗਵੰਤ ਮਾਨ ਆ ਕੇ FIR ਦਰਜ ਕਰ ਰਹੇ ਆ, ਕਿਉਂਕਿ ਉੱਥੇ ਅਸੀਂ ਕੰਪੇਨ ਕੀਤੀ, ਸਾਰੇ ਪੰਜਾਬੀ ਤੇ ਸਿੱਖ ਆ ਜਿਹੜੇ, ਉਹਨਾਂ ਨੇ ਵੋਟ bjp ਨੂੰ ਪਾਈ, bjp ਦੀ ਜਿੱਤ ਹੋਈ। ਉਸ ਘਬਰਾਹਟ ਤੋਂ ਇਹ FIR ਦਰਜ ਮੈਂ ਤੁਹਾਨੂੰ ਦਊਂਗਾ। ਇੱਕ ਟੈਲੀਫੋਨ ਆਉਂਦਾ ਕਿਸੇ ਦਾ, ਉਹਨੂੰ ਕਹਿੰਦੇ ਜੀ, ਕਿਸੇ ਦਾ ਟੈਲੀਫੋਨ ਆਇਆ ਅਤਰੀ ਸਾਹਿਬ ਨੂੰ, ਕਿਸੇ ਔਰ ਮਤਲਬ ਕਿਸੇ ਦਾ, ਉਹਨਾਂ ਨੇ ਨਹੀਂ ਕੀਤਾ, ਉਹਨਾਂ ਦਾ ਫੋਨ ਆਇਆ ਉਹਨਾਂ ਨੂੰ। ਅਖੇ ਜਦੋਂ ਉਹਨਾਂ ਨੇ ਕਿਹਾ, ਫੋਨ ਚੱਕਿਆ, ਉਹ ਕਹਿਣ ਲੱਗੇ ਤੂੰ ਤਾਂ ਕੋਈ ਐਸਸੀ ਬੋਲ ਰਹੇ ਆ। ਉਹਨਾਂ ਨੂੰ ਕੀ ਪਤਾ ਫੋਨ ਤੇ ਕੌਣ, ਕਿਹਦਾ ਫੋਨ ਆਇਆ, ਕੋਈ ਐਸਸੀ ਆ ਜਾਂ ਜਨਰਲ ਆ ਜਾਂ ਕੋਈ OBC ਆ। ਉਹ ਤੇ ਇੱਕ ਕਾਰੋਬਾਰੀ ਰਾਜੀਵ ਰਾਜਾ, ਅੱਜ ਉਹਨਾਂ ਨੂੰ ਪੁਲਿਸ ਜੇਲ੍ਹ ਚਲੇ ਗਏ ਆਪਣੀ ਜੁਡੀਸ਼ਰੀ ਦੀ। ਤੇ ਮੈਨੂੰ ਦੱਸੋ ਵੀ ਕਿਹੜੇ ਪੈਸੇ ਰਿਕਵਰ ਹੋਏ ਨੇ ਉਹ ਤੋਂ ਜਿਹੜੇ ਉਹਨੇ 30 CM ਤੇ, ਇੱਕ ਨਕਲੀ CM ਤੇ ਜਿਹੜਾ ਹੋਸ਼ 'ਚ ਹੀ ਨਹੀਂ ਹੁੰਦਾ ਚੀਫ ਮਿਨਿਸਟਰ, ਉਹ ਸ਼ਰਾਬ ਦੇ ਨਸ਼ੇ 'ਚ ਤੁਹਾਨੂੰ ਆਰਡਰ ਕਰਦਾ ਏ ਵੀ ਤੁਸੀਂ ਇਹ ਕੰਮ ਜਿਹੜਾ ਬਾਹਰ ਨਹੀਂ ਨਿਕਲ ਸਕਦਾ। ਨਹੀਂ, ਚੀਫ ਮਿਨਿਸਟਰ ਆ ਕੇ ਮੇਰੇ ਨਾਲ ਗੱਲ ਕਰੇ ਜੇ ਹਿੰਮਤ ਆ।
रवनीत जी, आपको
ਪਰ ਅੱਜ ਇਹ ਸਾਬਤ ਹੋ ਗਿਆ CM ਸਾਡਾ ਭਗੌੜਾ ਏ, ਕਿਸੇ ਨੂੰ ਉਹ ਫੇਸ ਨਹੀਂ ਕਰ ਸਕਦਾ। ਕੱਲ ਵੀ ਗਏ, ਮੈਂ ਦੇਖ ਰਿਹਾ ਸੀ ਕਿਤੇ ਜੋ ਪਿੱਛੋਂ MLA ਰੌਲਾ ਪਾ ਰਹੇ ਆ ਵੀ CM ਗੇੜਾ ਕੱਢ ਗਿਆ, ਆਪਣੇ ਨਿੱਜੀ MLA ਜਿਹੜੇ ਉਸ ਏਰੀਏ ਦੇ ਆ, ਉਹਨਾਂ ਨੂੰ ਨਹੀਂ ਦੱਸਿਆ।
माइक ਥੱਲੇ ਕਰ या नहीं?
बॉस, मेरे माइक के आगे भी कोई है?
ਪਰ ਮੈਂ ਹੁਣ ਕੁਰਸੀ ਮੰਗ ਰਿਹਾ ਸੀ ਵੀ ਕੁਰਸੀ ਰੱਖੋ ਉਹਦੇ ਬਰਾਬਰ ਤੇ ਚੀਫ ਮਿਨਿਸਟਰ ਆਵੇ, ਮੇਰੇ ਬਹਿ ਕੇ ਮੇਰੇ ਨਾਲ ਗੱਲ ਕਰੇ, ਡਿਬੇਟ ਕਰੇ। ਪਰ ਚੀਫ ਮਿਨਿਸਟਰ ਇਸ ਵੇਲੇ ਭੱਜ ਗਿਆ। ਇਹ ਭਗੌੜੇ ਨੇ punjab ਦੇ।
रवनीत जी, आपके तो साथी रहे हैं लोकसभा में पुराने, आप टाइम लेके मिल लेते हैं।
ਪੋਲੀਟੀਕਲ ਮੈਂ ਪੁੱਛੂ ਅੰਦਰੋਂ, ਮੈਂ ਲਗਾਤਾਰ 8-10 ਤਰੀਕ ਤੋਂ ਬਾਅਦ ਮੈਂ ਇਹਨਾਂ ਦੇ CM house ਦੇ ਰਿਕਾਰਡ ਚੈੱਕ ਕਰ ਸਕਦੇ ਹੋ, ਲਗਾਤਾਰ ਮੈਂ ਇਹਨਾਂ ਦੇ ਟੈਲੀਫੋਨ ਆਪਰੇਟਰਾਂ ਤੋਂ ਕਹਿ ਕੇ ਗੱਲ ਕਰ ਰਿਹਾ। ਅੱਜ ਵੀ ਮੈਂ ਆਉਣ ਤੋਂ ਪਹਿਲਾਂ ਗੱਲ ਕੀਤੀ ਵੀ ਮੈਂ ਆ ਰਿਹਾ, ਮੈਨੂੰ ਟਾਈਮ ਦੇ ਦਿਓ। ਪਰ ਗੱਲ ਕਰੂ ਕਿਵੇਂ ਬੰਦਾ? ਜਿਹੜਾ ਬੰਦਾ ਕਮਜ਼ੋਰ ਹੋਵੇ, ਜਿਹੜਾ ਬੰਦਾ ਝੂਠਾ ਹੋਵੇ, ਉਹ ਕਿਵੇਂ ਗੱਲ ਕਰ ਸਕਦਾ?
अबे यार, तू नीचे रख
आज
ਝੂਠਾ ਬੰਦਾ ਗੱਲ ਕਰ ਸਕਦਾ?
ले, रिकॉर्ड नहीं कर, बराबर से रख
आपको नहीं मिल रहे तो फिर आगे क्या स्ट्रेटजी है आपकी?
ਮੈਂ ਤਾਂ ਉੱਥੇ ਵੀ ਪਹੁੰਚਿਆ ਸੀ, ਮੈਂ ਤਾਂ ਉੱਥੇ ਵੀ ਪਹੁੰਚਿਆ ਸੀਗਾ ਅੰਮ੍ਰਿਤਸਰ ਵੀ, ਉੱਥੋਂ ਵੀ ਭੱਜ ਗਏ,
रिकॉर्ड भी नहीं कर
नहीं, अब आपको यहाँ भी नहीं मिल रहे हैं, आप क्या स्ट्रेटजी है आपकी आगे?
ਉੱਥੋਂ ਵੀ ਭੱਜੇ। ਬਈ ਮੇਰਾ ਕੰਮ ਸਿਰਫ ਇਹ ਦਿਖਾਉਣਾ ਸੀ, ਜੇ ਬੰਦਾ ਸੱਚਾ ਹੋਵੇ, ਜੇ ਬੰਦਾ ਸੱਚਾ ਹੋਵੇ ਤਾਂ ਮੇਰੇ ਮੂੰਹ ਤੇ ਆ ਕੇ ਗੱਲ ਕਰਦਾ, ਮੇਰੇ ਨਾਲ ਆ ਕੇ ਗੱਲ ਕਰ ਸਕਦੇ ਸੀ। ਜਦੋਂ ਬੰਦਾ ਝੂਠਾ ਹੁੰਦਾ ਉਹ ਭੱਜਦਾ ਏ। ਨਹੀਂ, ਚੀਫ ਮਿਨਿਸਟਰ ਕਦੇ ਲੁਕਦਾ ਦੇਖਿਆ ਘਰਾਂ 'ਚ? ਮੂਹਰਲੇ ਗੇਟ ਤੇ ਗਏ, ਉੱਥੇ ਪੁਲਿਸ ਲਵਾਤੀ। ਅਸੀਂ ਵੀ CM house 'ਚ ਰਹਿੰਦੇ ਰਹੇ ਹਾਂ, ਮੈਨੂੰ ਪਤਾ ਰਾਹ ਕਿਹੜੇ ਨੇ CM house ਦੇ। ਮੈਂ ਇਹ CM house 'ਚ ਰਹਿੰਦਾ ਰਿਹਾ, ਸਾਡੇ ਵੇਲੇ ਦਾ ਹੀ ਬਣਿਆ ਹੋਇਆ, ਤੇ ਇਸ ਕਰਕੇ ਮੈਨੂੰ ਇਹ ਗੇਟ ਭੁੱਲੇ ਨੇ CM house ਦੇ ਵੀ ਕਿੱਧਰ CM ਦਾ ਗੇਟ ਆ।
ਬਿੱਟੂ ਜੀ, ਅਰਵਿੰਦ ਕੇਜਰੀਵਾਲ ਦੀ ਹਾਰ ਦਾ
ਇਹ ਵਿਚਾਰੇ ਮੂਹਰੇ ਲੱਗੇ ਰਹਿ ਗਏ, ਮੈਂ ਜਦੀ ਪਿੱਛੋਂ ਆ ਕੇ।
अच्छा, कल उन्होंने क्लैरिफाई कर दिया है कि अरविंद केजरीवाल नहीं
ਬਿੱਟੂ ਜੀ, ਅਰਵਿੰਦ।
ਇਸ ਕਰਕੇ ਪੁਲਿਸ ਇਹਨਾਂ ਦੀ ਇੰਨੀ ਵੀ ਹੁਸ਼ਿਆਰ ਨਹੀਂ ਗੀ।
चलाएंगे, हम ही चलाएंगे।